ਹਾਂਜੀ, ਅੱਜ ਜੋ ਮੈਂ ਰੈਸਪੀ ਬਣਾਈ ਹੈ, ਉਹਨੂੰ ਦੇਖ ਕੇ ਮੂੰਹ 'ਚ ਪਾਣੀ ਆ ਰਿਹਾ ਨਾ ਤੁਹਾਡੇ ਵੀ? ਇਹ ਹੈਗੇ ਨੇ ਅਚਾਰੀ ਆਲੂ ਬੈਂਗਣ ਦੀ ਸਬਜ਼ੀ ਔਰ ਬਹੁਤ ਹੀ ਟੇਸਟੀ ਤੇ ਬਹੁਤ ਹੀ ਹੈਲਦੀ ਬਣਦੀ ਹੈ। ਬੱਚੇ ਜਿਹੜੇ ਬੈਂਗਣ ਨਹੀਂ ਵੀ ਖਾਂਦੇ ਨੇ, ਉਹ ਵੀ ਦੇਖਣਾ ਉਂਗਲਾਂ ਚੱਟ ਚੱਟ ਕੇ ਖਾਣਗੇ। ਅਚਾਰੀ ਜਿਸ ਤਰ੍ਹਾਂ ਅਸੀਂ ਅਚਾਰ ਪਾਉਂਦੇ ਹਾਂ, ਸੇਮ ਉਸ ਤਰ੍ਹਾਂ ਹੀ ਬਣਾਉਣੀ ਹੈ ਅਚਾਰੀ ਆਲੂ ਬੈਂਗਣ, ਠੀਕ ਹੈ ਜੀ। ਲੰਬੇ ਲੰਬੇ ਜਿਹੜੇ ਬੈਂਗਣ ਹੁੰਦੇ ਨੇ, ਉਹਨਾਂ ਨੂੰ ਮੈਂ ਕਟਿੰਗ ਕਰਕੇ, ਲੰਬੇ ਲੰਬੇ ਕਟਿੰਗ ਕਰਕੇ ਆਲੂਆਂ ਨੂੰ ਵੀ, ਤੇ ਜਿਸ ਵੇ ਨਾਲ ਮੈਂ ਬਣਾਇਆ, ਇੱਕ ਵਾਰੀ ਤੁਸੀਂ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਬਹੁਤ ਹੀ ਅੱਛੇ ਤੇ ਬਹੁਤ ਹੈਲਦੀ ਬਣਦੇ ਨੇ ਤੇ ਬਹੁਤ ਹੀ ਟੇਸਟੀ ਬਣਦੇ ਨੇ। ਇਹਦੇ 'ਚ ਮਸਾਲੇ ਇੰਨੇ ਕੁ ਜ਼ਿਆਦਾ ਪਏ ਨੇ, ਜਿਹੜੇ ਅਸੀਂ ਅਚਾਰ 'ਚ ਮਸਾਲੇ ਪਾਉਂਦੇ ਹਾਂ, ਸੇਮ ਸਾਰੇ ਮਸਾਲੇ ਅਸੀਂ ਇਹਦੇ ਵਿੱਚ ਵੀ ਪਾਏ ਨੇ ਔਰ ਜਿਸ ਕਰਕੇ ਇਹਦਾ ਟੇਸਟ ਬਿਲਕੁਲ ਅਚਾਰ ਵਰਗਾ ਬਣ ਜਾਂਦਾ। ਇਹਨੂੰ ਕਹਿੰਦੇ ਨੇ ਅਚਾਰੀ ਆਲੂ ਬੈਂਗਣ, ਠੀਕ ਹੈ ਜੀ। ਜੋ ਲੰਬੇ ਵਾਲੇ ਪਤਲੇ ਵਾਲੇ ਬੈਂਗਣ ਹੁੰਦੇ ਨੇ, ਉਹੀ ਯੂਜ਼ ਕਰਨੇ ਨੇ, ਦੂਸਰੇ ਬੈਂਗਣ ਨਹੀਂ ਲੈਣੇ, ਕਿਉਂਕਿ ਇਹ ਮਤਲਬ ਕਿ ਟੇਸਟ ਉਹ ਦਿੰਦੇ ਨੇ ਜਿਹੜਾ ਕਿ ਬਿਲਕੁਲ ਅਚਾਰ ਵਾਲਾ ਟੇਸਟ ਹੋ ਜਾਂਦਾ। ਠੀਕ ਹੈ ਜੀ। ਚਲੋ ਜੀ, ਮੈਂ ਰੈਸਪੀ ਸਟਾਰਟ ਕਰਨ ਲੱਗੀ ਹਾਂ। ਸ਼ੁਰੂ ਤੋਂ ਐਂਡ ਤੱਕ ਬਹੁਤ ਧਿਆਨ ਨਾਲ ਦੇਖਣਾ ਔਰ ਜਿਸ ਵੇ ਨਾਲ ਮੈਂ ਬਣਾਇਆ ਉਸੇ ਵੇ ਨਾਲ ਬਣਾਉਣਾ, ਠੀਕ ਹੈ ਜੀ। ਚਲੋ ਜੀ, ਸਟਾਰਟ ਕਰਨ ਲੱਗੇ ਰੈਸਪੀ। ਹੈਲਦੀ ਕਿਚਨ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਮੈਂ ਜੋ ਸਬਜ਼ੀ ਬਣਾ ਰਹੀ ਹਾਂ, ਉਹ ਤੁਸੀਂ ਬੜੀ ਵਾਰੀ ਬਣਾਈ ਹੋਏਗੀ। ਸਭ ਤੋਂ ਪਹਿਲੇ ਮੈਂ ਆਲੂ ਬੈਂਗਣ ਨੂੰ ਧੋ ਕੇ ਹੁਣੇ ਪਾਣੀ ਚੋਂ ਕੱਢਿਆ, ਕਿਉਂਕਿ ਜ਼ਿਆਦਾ ਦੇਰ ਅਸੀਂ ਰੱਖਾਂਗੇ ਤੇ ਕਾਲੇ ਪੈ ਜਾਂਦੇ ਨੇ। ਅੱਜ ਮੈਂ ਬਣਾ ਰਹੀ ਹਾਂ ਅਚਾਰੀ ਬੈਂਗਣ ਆਲੂ, ਠੀਕ ਹੈ ਜੀ। ਤੁਸੀਂ ਪਤਾ ਨਹੀਂ ਇਹ ਵੇਲੇ ਖਾਧੇ ਹੋਣਗੇ ਬਣਾ ਕੇ ਜਾਂ ਨਹੀਂ ਖਾਧੇ ਹੋਣਗੇ, ਮੈਨੂੰ ਨਹੀਂ ਪਤਾ, ਪਰ ਅੱਜ ਤੁਸੀਂ ਇਹ ਰੈਸਪੀ ਨੂੰ ਬੜੇ ਧਿਆਨ ਨਾਲ ਦੇਖਣਾ। ਬਹੁਤ ਹੀ ਟੇਸਟੀ ਇਹ ਸਬਜ਼ੀ ਬਣਦੀ ਹੈ ਕਿ ਮਜ਼ਾ ਆ ਜਾਂਦਾ। ਹੁਣ ਇਹਦੇ 'ਚ ਅਸੀਂ ਪੰਚਮ ਮਸਾਲੇ ਪਾਣੇ ਜਿਹੜੇ ਅਸੀਂ ਅਚਾਰ ਵਿੱਚ ਪਾਉਂਦੇ ਹਾਂ। ਇਹ ਦੇਖੋ ਜੀ, ਮੈਂ ਸੁੱਕਾ ਧਨੀਆ ਲਿਆ, ਜਵੈਣ ਲਈ ਹੈ, ਜੀਰਾ ਲਿਆ, ਸੌਂਫ ਲਈ ਹੈ ਔਰ ਮੇਥਰੇ ਲਏ ਨੇ, ਠੀਕ ਹੈ ਜੀ। ਹੁਣ ਮੈਂ ਕੀ ਕਰਾਂਗੀ, ਇਹਨੂੰ ਤਵੇ ਦੇ ਉੱਤੇ ਅੱਛੀ ਤਰ੍ਹਾਂ ਪਹਿਲਾਂ ਗਰਮ ਕਰਾਂਗੀ, ਫਿਰ ਮੈਂ ਇਹਨੂੰ ਇਹਨੂੰ ਗ੍ਰਾਈਂਡ ਕਰਾਂਗੀ ਜਾਂ ਚੋਪ ਉਹਦੇ ਵਿੱਚ ਦੋਹਰੀ ਡੰਡੇ 'ਚ ਜਾਂ ਵੈਸੇ ਕਰ ਲਾਂਗੀ, ਠੀਕ ਹੈ ਜੀ। ਇਹਨੂੰ ਪਹਿਲੇ ਅਸੀਂ ਗਰਮ ਕਰਨਾ, ਕਿਉਂਕਿ ਗਰਮ ਨਹੀਂ ਕੀਤੇ ਹੋਣਗੇ ਨਾ ਤੇ ਸਾਡੇ ਵਧੀਆ ਨਹੀਂ ਬਣਨਗੇ। ਮੈਂ ਤਵਾ ਰੱਖ ਦਿੱਤਾ ਤੇ ਤਵੇ ਤੇ ਅਸੀਂ ਪੰਜੋ ਮਸਾਲੇ ਪਹਿਲੇ ਅਸੀਂ ਇਹਨੂੰ ਅੱਛੀ ਤਰ੍ਹਾਂ ਗਰਮ ਕਰਨਾ, ਜਿਹੜੇ ਕਿ ਅਸੀਂ ਅਚਾਰੀ ਆਲੂ ਬੈਂਗਣ ਵਿੱਚ ਪਾਣੇ ਨੇ, ਠੀਕ ਹੈ ਜੀ। ਤੁਸੀਂ ਆਲੂ ਬੈਂਗਣ ਤੇ ਬਹੁਤ ਵਾਰੀ ਖਾਧੇ ਹੋਣਗੇ, ਪਰ ਜਿਸ ਵੇ ਨਾਲ ਅੱਜ ਮੈਂ ਬਣਾ ਰਹੀ ਹਾਂ, ਮੈਨੂੰ ਲੱਗਦਾ ਨਹੀਂ ਕਿ ਸ਼ਾਇਦ ਹੀ ਤੁਸੀਂ ਬਣਾਏ ਹੋਣਗੇ, ਬਟ ਇੱਕ ਵਾਰੀ ਜ਼ਰੂਰ ਇਸ ਰੈਸਪੀ ਨੂੰ ਟਰਾਈ ਕਰਨਾ। ਇੰਨੇ ਕੁ ਟੇਸਟੀ ਬਣਦੇ ਨੇ, ਬਹੁਤ ਹੀ ਮਜ਼ਾ ਆਉਂਦਾ। ਇਹਨੂੰ ਤੁਸੀਂ ਚਾਵਲਾਂ ਨਾਲ ਖਾ ਲਓ, ਚਾਹੇ ਤੁਸੀਂ ਪਰੌਂਠੀ ਨਾਲ ਖਾਓ, ਚਾਹੇ ਤੁਸੀਂ ਪੂੜੀ ਨਾਲ ਖਾਓ, ਬਹੁਤ ਹੀ ਮਜ਼ਾ ਆਉਂਦਾ ਇਹਨਾਂ ਨੂੰ ਖਾ ਕੇ। ਤੇ ਕਿਹੜੇ ਹੋਰ ਵੀ ਕਿਹੜੇ ਕਿਹੜੇ ਮਸਾਲੇ ਪੈਣੇ, ਮੈਂ ਤੁਹਾਨੂੰ ਬਾਅਦ ਚ ਦੱਸਦੀ ਹਾਂ। ਸਭ ਤੋਂ ਪਹਿਲੇ ਅਸੀਂ ਇਹਨੂੰ ਰੋਸਟ ਕਰਾਂਗੇ ਅੱਛੀ ਤਰ੍ਹਾਂ ਇਹ ਮਸਾਲਿਆਂ ਨੂੰ। ਪੰਜੋ ਮਸਾਲੇ ਜਿਹੜੇ ਨੇ, ਪੰਚਮ ਮਸਾਲੇ ਸਾਡੇ ਤਿਆਰ ਹੋ ਰਹੇ ਨੇ। ਪਹਿਲੇ ਅਸੀਂ ਜਿਹੜੇ ਕਿ ਮਸਾਲਾ ਵਿੱਚ ਪਾਉਣਾ, ਠੀਕ ਹੈ ਜੀ। ਉਸ ਤੋਂ ਇਲਾਵਾ ਜਿਹੜੇ ਮਸਾਲੇ ਪੈਣੇ ਉਹ ਮੈਂ ਤੁਹਾਨੂੰ ਬਾਅਦ ਚ ਦੱਸਦੀ ਹਾਂ। ਪਹਿਲੇ ਅਸੀਂ ਇਹਨੂੰ ਅੱਛੀ ਤਰ੍ਹਾਂ ਰੋਸਟ ਕਰਕੇ ਤੇ ਇਹਨੂੰ ਅਸੀਂ ਗ੍ਰਾਈਂਡ ਕਰ ਲੈਣਾ ਅੱਛੀ ਤਰ੍ਹਾਂ। ਥੋੜੇ ਦਰਦਰੇ ਵੀ ਰਹਿ ਜਾਣ ਤੇ ਕੋਈ ਡਰ ਨਹੀਂ, ਪਰ ਇਹਨੂੰ ਗ੍ਰਾਈਂਡ ਜ਼ਰੂਰ ਕਰਨਾ ਥੋੜਾ, ਠੀਕ ਹੈ ਜੀ।
ਦੋਰੀ ਡੰਡੇ 'ਚ ਹਲਕੇ, ਮਿਕਸੀ 'ਚ ਨਾ ਕਰਨਾ, ਮਿਕਸੀ 'ਚ ਜ਼ਿਆਦਾ ਹੋ ਜਾਣਗੇ, ਬਿਲਕੁਲ ਆਟਾ ਬਣ ਜਾਂਦਾ, ਉਹ ਨਹੀਂ ਮਜ਼ਾ ਆਉਣਾ ਫਿਰ। ਥੋੜੇ ਦਰਦਰੇ ਜਿਹੇ ਰਹਿਣ ਨਾ, ਮੈਂ ਤੁਹਾਨੂੰ ਦਿਖਾਉਂਦੀ ਹਾਂ ਕਰਕੇ ਦੋਰੀ ਡੰਡੇ ਵਿੱਚ, ਠੀਕ ਹੈ ਜੀ। ਅਸੀਂ ਇਸ ਵਾਸਤੇ ਤਵੇ ਤੇ ਪਹਿਲੇ ਸੁੱਕੇ ਕਰ ਲੈਣੇ ਕਿਉਂਕਿ ਮੈਂ ਆਲੂ ਬੈਂਗਣ ਪੈਨ ਤਵੇ ਤੇ ਹੀ ਬਣਾਉਣ ਲੱਗੀ ਹਾਂ ਪਹਿਲੇ, ਤੇ ਉਸ ਤੋਂ ਬਾਅਦ ਅਸੀਂ ਜਦੋਂ ਰੈਸਪੀ ਸ਼ੁਰੂ ਕਰਨ ਲੱਗੀ ਹਾਂ ਮੈਂ, ਦੇਖੋ ਤੁਸੀਂ ਕਿਸ ਤਰ੍ਹਾਂ ਮੈਂ ਸਟਾਰਟ ਕਰਦੀ ਹਾਂ। ਜਦੋਂ ਤੁਹਾਨੂੰ ਖੁਸ਼ਬੂ ਆਉਂਦੀ ਆਣੀ ਸ਼ੁਰੂ ਹੋ ਜਾਏ ਮਸਾਲਿਆਂ ਦੀ, ਤੁਸੀਂ ਫੌਰਨ ਉਤਾਰ ਕੇ ਇਹਨੂੰ ਪਲੇਟ ਵਿੱਚ ਵਾਪਸ ਪਾ ਲੈਣੇ ਨੇ, ਠੀਕ ਹੈ ਜੀ, ਤਾਂ ਕਿ ਇਹਦੀ ਜਿਹੜੀ ਪੱਕਣ ਵਾਲਾ ਰੁਕ ਜਾਵੇ। ਇਹ ਨਾ ਹੋਵੇ ਕਿ ਜ਼ਿਆਦਾ ਲਾਲ ਹੋ ਜਾਣ ਤੇ ਫਿਰ ਸਾਡੇ ਕੌੜਾਪਨ ਦਾ ਮਜ਼ਾ ਵੀ ਨਹੀਂ ਆਉਂਦਾ, ਫਿਰ ਕੌੜੇ ਕੌੜੇ ਹੋ ਜਾਂਦਾ। ਇਸ ਵਾਸਤੇ ਤੁਸੀਂ ਥੋੜੇ ਜਿਹੇ ਹਲਕੇ ਜਿਹੇ ਇਹਨੂੰ ਰੋਸਟ ਕਰਕੇ, ਬਸ ਜੀ, ਹੁਣ ਅਸੀਂ ਗੈਸ ਬੰਦ ਕਰ ਦੇਣੀ ਹੈ ਕਿਉਂਕਿ ਬਹੁਤ ਵਧੀਆ ਹੋ ਗਏ ਨੇ, ਰੋਸਟ ਹੋ ਗਏ ਨੇ ਅੱਛੀ ਤਰ੍ਹਾਂ। ਤੇ ਹੁਣ ਅਸੀਂ ਇਹਨੂੰ ਇੱਕ ਪਲੇਟ ਵਿੱਚ ਕੱਢ ਲਾਂਗੇ। ਅਸੀਂ ਹੁਣ ਬਿਲਕੁਲ ਤਵਾ ਖਾਲੀ ਕਰ ਲਿਆ ਤੇ ਗੈਸ ਅਸੀਂ ਫੇਰ ਬਾਲ ਦੇਵਾਂਗੇ। ਜਦ ਤੱਕ ਸਾਡਾ ਮਸਾਲਾ ਠੰਡਾ ਹੋ ਰਿਹਾ, ਅਸੀਂ ਆਪਣੀ ਉਧਰ ਦੇ ਸਟਾਰਟ ਕਰ ਦਿੰਦੇ ਹਾਂ ਕਿ ਆਲੂ ਬੈਂਗਣ ਨੂੰ ਅਸੀਂ ਕੀ ਕਰਨਾ। ਸਭ ਤੋਂ ਪਹਿਲੇ ਸਭ ਤੋਂ ਪਹਿਲੇ ਅਸੀਂ ਤਵੇ ਦੇ ਉੱਤੇ ਪੈਨ ਤਵਾ ਲੈਣਾ, ਜੋ ਜਦੋਂ ਵੀ ਤੁਸੀਂ ਲੈਣਾ, ਕਿਉਂਕਿ ਅਗਰ ਸਿੱਧਾ ਤਵਾ ਲੋਗੇ ਤਾਂ ਤੁਹਾਡੀ ਜਿਹੜੀ ਸਬਜ਼ੀ ਹੈ ਬਾਹਰ ਗਿਰਨ ਲੱਗ ਜੇਗੀ। ਘੱਟ ਤੋਂ ਘੱਟ ਇੱਕ ਕੜਛੀ ਤੁਸੀਂ ਤੇਲ ਦੀ ਪਾ ਦੇਣੀ ਉੱਪਰ। ਅਗਰ ਜੇ ਤੇਲ ਬਚ ਵੀ ਜਾਏਗਾ ਤੇ ਇਹਦੇ 'ਚ ਕੋਈ ਦਿੱਕਤ ਨਹੀਂ, ਕਿਉਂਕਿ ਅਜੇ ਤੜਕਾ ਵੀ ਲੱਗਣਾ, ਤੇ ਅਜੇ ਅਸੀਂ ਤੜਕਾ ਨਹੀਂ ਲਗਾਉਣ ਲੱਗੇ, ਅਸੀਂ ਇਹਨੂੰ ਰੋਸਟ ਕਰਨ ਲੱਗੇ ਹਾਂ ਸਭ ਤੋਂ ਪਹਿਲੇ, ਠੀਕ ਹੈ ਜੀ, ਕਿਉਂਕਿ ਰੋਸਟ ਕਰਕੇ ਬਹੁਤ ਹੀ ਵਧੀਆ ਬਣੇਗੀ, ਬਹੁਤ ਹੀ ਹੈਲਦੀ ਤੇ ਬਹੁਤ ਟੇਸਟੀ। ਹੁਣ ਤੁਸੀਂ ਇੱਕ ਇੱਕ ਪੀਸ ਸਾਈਡਾਂ ਤੇ ਆਰਾਮ ਨਾਲ ਰੱਖਦੇ ਜਾਣਾ, ਸੁੱਟਣੇ ਨਹੀਂ ਹੈਗੇ, ਬਿਲਕੁਲ ਆਰਾਮ ਨਾਲ ਰੱਖਣੇ ਨੇ ਪੀਸ ਤਾਂ ਕਿ ਸਾਰਿਆਂ ਨੂੰ ਸੇਕ ਲੱਗੇ। ਬਿਲਕੁਲ ਸਿਮ ਤੇ ਕਰ ਦੇਣੀ ਹੈ ਗੈਸ। ਤੇ ਤਵਾ ਹੋ ਗਿਆ ਸਾਡਾ ਹੁਣ ਗਰਮ ਤੇ ਮੈਂ ਸਟਾਰਟ ਕਰਨ ਲੱਗੀ ਹਾਂ, ਠੀਕ ਹੈ ਜੀ, ਸ਼ੁਰੂ ਕਰਦੇ ਹਾਂ। ਹਾਂਜੀ, ਮੈਂ ਇਸ ਤਰ੍ਹਾਂ ਇੱਕ ਇੱਕ ਪੀਸ ਰੱਖੀ ਜਾਵਾਂਗੀ, ਬਿਲਕੁਲ ਆਰਾਮ ਨਾਲ ਰੱਖਣਾ ਹੈ ਕਿਉਂਕਿ ਉੱਤੇ ਤੇਲ ਪਿਆ ਹੋਇਆ ਹੈ, ਐ ਨਾ ਹੋਵੇ ਕਿ ਤੁਹਾਡਾ ਹੱਥ ਸੜ ਜਾਵੇ। ਬੜੇ ਆਰਾਮ ਨਾਲ ਇੱਕ ਇੱਕ ਪੀਸ ਤੁਸੀਂ ਸਾਈਡ ਤੇ ਰੱਖਦੇ ਜਾਣਾ। ਪਹਿਲੇ ਆਪਾਂ ਸਾਰੇ ਬੈਂਗਣ ਰੱਖ ਲਾਂਗੇ। ਇਸ ਤਰ੍ਹਾਂ ਹੀ ਮੈਂ ਛੋਟੇ ਛੋਟੇ ਪੀਸ ਰੱਖੇ ਨੇ, ਪਿੱਛੇ ਹੋ ਜਾਓ ਪਿੱਛੇ ਥੋੜਾ ਜਿਹਾ। ਮੈਂ ਛੋਟੇ ਛੋਟੇ ਪੀਸ ਕੀਤੇ ਨੇ ਬੈਂਗਣਾਂ ਨੂੰ, ਬੜੇ ਧਿਆਨ ਨਾਲ ਤੁਸੀਂ ਕਰਨਾ ਕਿਉਂਕਿ ਅੱਜ ਕੱਲ ਬੈਂਗਣ ਬੜੇ ਕਾਣੇ ਆ ਰਹੇ ਨੇ, ਬਰਸਾਤਾਂ ਦੀ ਵਜ੍ਹਾ ਕਰਕੇ ਨਾ ਬਹੁਤ ਹੀ ਖਰਾਬ ਆ ਰਹੇ ਨੇ ਬੈਂਗਣ। ਇਸ ਵਾਸਤੇ ਤੁਸੀਂ ਬੜੇ ਧਿਆਨ ਨਾਲ ਰੱਖਣਾ, ਬਿਲਕੁਲ ਸਿਮ ਤੇ ਰੱਖਣਾ ਸੇਕ, ਜਲਦੀ ਨਹੀਂ ਕਰਨੀ ਕੋਈ ਵੀ, ਕਿਉਂਕਿ ਅਸੀਂ ਜਦੋਂ ਜਲਦੀ ਕਰਦੇ ਹਾਂ ਤੇ ਤਾਂ ਹੀ ਕਰਕੇ ਸਾਡੀਆਂ ਸਬਜ਼ੀਆਂ ਖਰਾਬ ਹੁੰਦੀਆਂ ਨੇ। ਕਾਹਲੀ ਨਹੀਂ ਕਰਨੀ ਬਿਲਕੁਲ ਵੀ, ਆਰਾਮ ਨਾਲ। ਹਾਂਜੀ, ਇਸ ਤਰ੍ਹਾਂ ਇੱਕ ਇੱਕ ਕਰਕੇ ਫੈਲਾ ਲੈਣਾ। ਹਾਂਜੀ, ਦੂਸਰੀ ਸਾਈਡ ਤੇ ਅਸੀਂ ਆਲੂ ਵੀ ਰੱਖ ਰਹੇ ਹਾਂ।
ਅਗਰ ਅਸੀਂ ਇੱਕ ਦੂਜੇ ਦੇ ਉੱਪਰ ਰੱਖਾਂਗੇ ਤੇ ਸਾਡੇ ਸਾਰੇ ਆਲੂ ਬੈਂਗਣ ਕੋਈ ਗਲ ਜਾਏਗਾ ਤੇ ਕੋਈ ਨਹੀਂ ਗਲੇਗਾ, ਠੀਕ ਹੈ ਜੀ। ਆਪਾਂ ਇਸ ਤਰ੍ਹਾਂ ਫੈਲਾ ਕੇ ਰੱਖਣੇ ਨੇ, ਥੋੜੀ ਟਾਈਟ ਕਰ ਦੇਣੀ ਹੈ ਸਪੇਸ। ਅਗਰ ਤੁਹਾਡੇ ਕੋਲ ਜ਼ਿਆਦਾ ਨੇ ਆਲੂ ਤੇ ਥੋੜੀ ਸਪੇਸ ਲੈ ਲਓ। ਇਹ ਹੁਣੇ ਦੇਖਣਾ ਬੈਂਗਣਾਂ ਨੇ ਜਗ੍ਹਾ ਦੇ ਦੇਣੀ ਹੈ, ਕਿਉਂਕਿ ਬੈਂਗਣ ਜਦੋਂ ਮੁਰਝਾ ਜਾਂਦੇ ਨੇ, ਬਿਲਕੁਲ ਬਣ ਜਾਣਗੇ ਤੇ ਬਿਲਕੁਲ ਢਿੱਲੇ ਹੋ ਜਾਣਗੇ, ਜਗ੍ਹਾ ਘੱਟ ਹੋ ਜਾਣੀ ਹੈ ਬਿਲਕੁਲ, ਜਗ੍ਹਾ ਸਾਨੂੰ ਵਾਧੂ ਮਿਲ ਜਾਣੀ ਹੈ। ਅਜੇ ਸਾਨੂੰ ਲੱਗਦਾ ਪਿਆ ਵੇ ਤੇ ਅਸੀਂ ਇਸ ਤਰ੍ਹਾਂ ਅਸੀਂ ਇੱਕ ਇੱਕ ਕਰਕੇ ਫੈਲਾ ਦੇਵਾਂਗੇ, ਠੀਕ ਹੈ ਜੀ। ਸਪੇਸ ਲਈ ਜਾਣੀ ਇਸ ਤਰ੍ਹਾਂ ਤੇ ਨਾਲ ਨਾਲ ਤੁਸੀਂ ਕਰੀ ਚੱਲੋ। ਆਰਾਮ ਨਾਲ ਤੁਹਾਡੇ ਆਲੂ ਬੈਂਗਣ ਆਰਾਮ ਨਾਲ ਆ ਜਾਣਗੇ। ਇਸ ਤਰ੍ਹਾਂ ਤੁਸੀਂ ਸਪੇਸ ਬਣਾਈ ਜਾਣੀ ਹੈ ਬੈਂਗਣਾਂ ਦੀ ਵੀ ਤੇ ਆਲੂ ਦੀ ਵੀ। ਹਾਂਜੀ, ਅਸੀਂ ਸਾਰੇ ਦੇਖੋ ਫੈਲਾ ਦਿੱਤੇ ਨੇ। ਹੁਣ ਅਸੀਂ ਇਹਦੇ ਉੱਤੇ ਦੇ ਦਾਂਗੇ ਢੱਕਣ ਤੇ ਇਹਨੂੰ ਤਿੰਨ ਚਾਰ ਮਿੰਟ ਵਾਸਤੇ ਇਸ ਤਰ੍ਹਾਂ ਢੱਕੀ ਰੱਖਾਂਗੇ ਤੇ ਉਨੀ ਦੇਰ ਅਸੀਂ ਆਪਣਾ ਮਸਾਲੇ ਨੂੰ ਅੱਛੀ ਤਰ੍ਹਾਂ ਗ੍ਰਾਈਂਡ ਕਰ ਲੈਂਦੇ ਹਾਂ ਦੋਰੀ ਡੰਡੇ ਵਿੱਚ। ਸਾਡਾ ਬਹੁਤ ਵਧੀਆ ਠੰਡਾ ਹੋ ਗਿਆ ਤੇ ਉਸ ਤੋਂ ਬਾਅਦ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਕੀ ਕਰਨਾ, ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਮਸਾਲਾ ਇਸ ਤਰ੍ਹਾਂ ਸਾਡਾ ਦਰਦਰਾ ਹੋਣਾ ਚਾਹੀਦਾ, ਜ਼ਿਆਦਾ ਬਰੀਕ ਨਹੀਂ ਕਰਨਾ, ਠੀਕ ਹੈ ਜੀ। ਹੁਣ ਅਸੀਂ ਮਸਾਲੇ ਨੂੰ ਇੱਕ ਪਾਸੇ ਰੱਖ ਦਿੰਦੇ ਹਾਂ ਤੇ ਆਲੂਆਂ ਤੇ ਬੈਂਗਣਾਂ ਦੀ ਵੇਟ ਕਰਨੇ ਆ। ਅਚਾਰੀ ਆਲੂ ਬੈਂਗਣ ਅਸੀਂ ਬਣਾਉਣੇ ਨੇ ਅੱਜ ਤੇ ਅਸੀਂ ਉਹਨਾਂ ਦੀ ਵੇਟ ਕਰਨੇ ਆ। ਜਦ ਤੱਕ ਸਾਡੇ ਆਲੂ ਬੈਂਗਣ ਗਲਦੇ ਨਹੀਂ, ਅਸੀਂ ਕੋਈ ਵੀ ਅੱਗੋਂ ਰੈਸਪੀ ਸਟਾਰਟ ਨਹੀਂ ਕਰਨੀ। ਪਹਿਲੇ ਅਸੀਂ ਉਹਨਾਂ ਦੇ ਗਲਣ ਦੀ ਵੇਟ ਕਰਾਂਗੇ, ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਬੈਂਗਣ ਨੇ ਬਿਲਕੁਲ ਸਾਡੇ ਗਲ ਚੁੱਕੇ ਨੇ, ਆ ਦੇਖੋ ਜੀ। ਤੇ ਆਲੂ ਤਾਂ ਤੁਹਾਨੂੰ ਪਤਾ ਕਿ ਟਾਈਮ ਲੈਂਦੇ ਹੀ ਨੇ। ਹੁਣ ਅਸੀਂ ਕੀ ਕਰਾਂਗੇ, ਬੈਂਗਣਾਂ ਨੂੰ ਇੱਕ ਸਾਈਡ ਤੇ ਕਰ ਦਾਂਗੇ। ਗਲੇ ਤੇ ਹੋਏ ਹੀ ਨੇ, ਥੋੜਾ ਜਿਹਾ ਇਹਦਾ ਤੇਲ ਤੂਲ ਨੁੱਚੜ ਜਾਵੇ ਤੇ ਅਸੀਂ ਇਹਨੂੰ ਬਾਹਰ ਕੱਢ ਲਾਂਗੇ ਤੇ ਆਲੂਆਂ ਦੇ ਗਲਣ ਦੀ ਵੇਟ ਕਰਾਂਗੇ। ਅਗਰ ਤੁਹਾਡੇ ਅੱਸੀ ਪਰਸੈਂਟ ਆਲੂ ਗਲ ਗਏ ਨੇ ਤੇ ਤੁਸੀਂ ਹੁਣ ਦੂਸਰੇ ਪਾਸੇ ਤੜਕੇ ਦੀ ਤਿਆਰੀ ਕਰੋ। ਅਜੇ ਕਸਰ ਹੈਗੀ ਹੈ, ਦੇਖੋ ਅਜੇ ਚੰਗੀ ਤਰ੍ਹਾਂ ਨਹੀਂ ਗਲੇ, ਗਲ ਗਏ ਨੇ ਪਰ ਥੋੜੇ ਸੱਤਰ ਪਰਸੈਂਟ ਹੀ ਨੇ, ਠੀਕ ਹੈ ਜੀ। ਅੱਸੀ ਪਰਸੈਂਟ ਘੱਟ ਤੋਂ ਘੱਟ ਸਾਡੇ ਆਲੂ ਜਿਹੜੇ ਨੇ ਉਹ ਗਲਣੇ ਚਾਹੀਦੇ ਨੇ, ਕਿਉਂਕਿ ਅਸੀਂ ਮਸਾਲੇ ਦੇ ਵਿੱਚ ਇਹਨੂੰ ਰੋਸਟ ਕਰਕੇ ਜ਼ਿਆਦਾ ਵਧੀਆ ਬਣਨਗੇ ਤੇ ਤਾਂ ਹੀ ਸਾਡਾ ਇਹ ਚਾਟ ਵਾਂਗੂ ਬਣੇਗਾ। ਜਿਵੇਂ ਸਾਡੇ ਬਣਦੇ ਨੇ ਨਾ ਅਚਾਰ, ਉਸ ਤਰ੍ਹਾਂ ਹੀ ਸਾਡਾ ਬਿਲਕੁਲ ਟੇਸਟ ਆਏਗਾ ਜਦੋਂ ਇਹਨੂੰ ਅੱਛੀ ਤਰ੍ਹਾਂ ਅਸੀਂ ਫਰਾਈ ਕਰ ਲਾਂਗੇ, ਕਿਉਂਕਿ ਅਸੀਂ ਅਚਾਰੀ ਬਣਾ ਰਹੇ ਹਾਂ ਅੱਜ, ਆਲੂ ਬੈਂਗਣ ਅਚਾਰੀ ਬਣਾ ਰਹੇ ਹਾਂ, ਠੀਕ ਹੈ ਜੀ। ਇਸ ਵਾਸਤੇ ਇਹਨੂੰ ਅੱਛੀ ਤਰ੍ਹਾਂ ਅਸੀਂ ਰੋਸਟ ਕਰਨਾ ਪਹਿਲੇ ਤੇ ਬੈਂਗਣਾਂ ਨੂੰ ਸਿਰਫ ਇੱਕ ਦੋ ਮਿੰਟ ਹੋਰ ਅਸੀਂ ਰੱਖਾਂਗੇ ਤੇ ਉਤਾਰ ਦੇਵਾਂਗੇ। ਬੈਂਗਣ ਬਿਲਕੁਲ ਗਲ ਚੁੱਕੇ ਨੇ, ਦੇਖੋ ਬਹੁਤ ਵਧੀਆ ਬਣ ਗਏ ਨੇ ਤੇ ਆਲੂਆਂ ਨੇ ਅਜੇ ਟਾਈਮ ਲੈਣਾ, ਘੱਟ ਤੋਂ ਘੱਟ ਦੋ ਤਿੰਨ ਮਿੰਟ ਜ਼ਰੂਰ ਲੱਗਣਗੇ ਆਲੂਆਂ ਤੇ। ਤੇ ਅਸੀਂ ਇਹਨੂੰ ਸਪੇਸ ਹੋਰ ਦੇ ਦਿੰਦੇ ਆਲੂਆਂ ਨੂੰ ਤਾਂ ਕਿ ਇਹ ਸਿੰਗਲ ਸਿੰਗਲ ਥੱਲੇ ਰਹਿਣ, ਤਾਂ ਅੱਛੀ ਤਰ੍ਹਾਂ ਰੋਸਟ ਵੀ ਹੋ ਜਾਣ, ਠੀਕ ਹੈ ਜੀ।
ਆਲੂ ਇੱਕ ਦੂਜੇ ਦੇ ਉੱਪਰ ਨਹੀਂ ਹੋਣੇ ਚਾਹੀਦੇ। ਅਗਰ ਤੁਸੀਂ ਦੋ ਵਾਰੀ 'ਚ ਕਰਨਾ ਚਾਹੁੰਦੇ ਹੋ, ਦੋ ਵਾਰੀ ਕਰ ਲਓ, ਪਰ ਆਲੂ ਇੱਕ ਦੂਜੇ ਦੇ ਉੱਪਰ ਨਾ ਰੱਖਣਾ, ਤੇ ਨਹੀਂ ਤੇ ਫਿਰ ਇਹਨੂੰ ਟਾਈਮ ਵੀ ਲੱਗੇਗਾ ਤੇ ਰੋਸਟ ਵੀ ਨਹੀਂ ਹੋਣਗੇ ਅੱਛੀ ਤਰ੍ਹਾਂ। ਇਹ ਦੇਖੋ, ਲਾਲ ਹੋ ਰਹੇ ਨੇ ਨਾ, ਐਸੇ ਤਰ੍ਹਾਂ ਹੀ ਇਹਨੂੰ ਲਾਲ ਅਸੀਂ ਕਰਨਾ। ਠੀਕ ਹੈ ਜੀ। ਹੁਣ ਅਸੀਂ ਇਹਨੂੰ ਉੱਤੇ ਢੱਕਣ ਦੇ ਦਾਂਗੇ ਤੇ ਅਸੀਂ ਹੁਣ ਦੋ ਕੁ ਮਿੰਟ ਦੀ ਵੇਟ ਕਰਾਂਗੇ। ਤੇ ਦੂਸਰੇ ਪਾਸੇ ਅਸੀਂ ਹੁਣ ਕੜਾਈ ਰੱਖਣ ਲੱਗੇ ਹਾਂ ਤੜਕੇ ਵਾਸਤੇ। ਅਸੀਂ ਉਨੀ ਦੇਰ ਆਪਣਾ ਤੜਕਾ ਤਿਆਰ ਕਰ ਲੈਂਦੇ ਹਾਂ। ਠੀਕ ਹੈ ਜੀ। ਹਾਂਜੀ, ਹੁਣ ਅਸੀਂ ਰੱਖ ਦਿੱਤੀ ਕੜਾਈ ਤੜਕਾ ਬਣਾਉਣ ਵਾਸਤੇ। ਤੇ ਸਭ ਤੋਂ ਪਹਿਲੇ ਅਸੀਂ ਪਾਵਾਂਗੇ ਇਹਦੇ ਵਿੱਚ ਤੇਲ। ਹਾਂਜੀ, ਸਭ ਤੋਂ ਪਹਿਲੇ ਅਸੀਂ ਤੇਲ ਪਾਵਾਂਗੇ ਇਹਦੇ ਵਿੱਚ। ਤੇਲ ਜ਼ਿਆਦਾ ਨਹੀਂ ਪਾਣਾ, ਕਿਉਂਕਿ ਅਸੀਂ ਪਹਿਲੇ ਆਲਰੇਡੀ ਆਲੂਆਂ ਤੇ ਬੈਂਗਣਾਂ ਦੇ ਵਿੱਚ ਪਾ ਚੁੱਕੇ ਹਾਂ, ਤੇ ਤੇਲ ਹਿਸਾਬ ਦਾ ਹੀ ਪਾਣਾ, ਨਹੀਂ ਤੇ ਫਿਰ ਜ਼ਿਆਦਾ ਤੇਲ ਤੇਲ ਹੋ ਜਾਏਗਾ ਤੇ ਸਬਜ਼ੀ ਸਵਾਦ ਨਹੀਂ ਲੱਗਣੀ। ਸਭ ਤੋਂ ਪਹਿਲੇ ਅਸੀਂ ਪਾਵਾਂਗੇ ਲਸਣ, ਜੋ ਕਿ ਅਸੀਂ ਅੱਛੀ ਤਰ੍ਹਾਂ ਦੋਹਰੀ ਡੰਡੇ ਵਿੱਚ ਕੁੱਟ ਲਿਆ। ਹਾਂਜੀ, ਅਸੀਂ ਲਸਣ ਪਾਵਾਂਗੇ ਸਭ ਤੋਂ ਪਹਿਲੇ। ਲਸਣ ਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਇਸ ਤਰ੍ਹਾਂ ਜਦੋਂ ਤੁਸੀਂ ਇਹਨੂੰ ਗ੍ਰਾਈਂਡ ਕਰਕੇ ਪਾਉਂਦੇ ਹੋ। ਅੱਛੀ ਤਰ੍ਹਾਂ ਪਹਿਲੇ ਭੁੰਨਾਂਗੇ। ਤੇ ਮੈਂ ਪਿਆਜ਼ ਵੀ ਚੋਪਰ ਦੇ ਵਿੱਚ ਕੀਤੇ ਹੋਏ ਨੇ। ਦੇਖੋ, ਹਰੀ ਮਿਰਚ ਤੇ ਪਿਆਜ਼ ਮੈਂ ਚੋਪਰ 'ਚ ਕਰ ਦਿੱਤੇ ਨੇ। ਦੋ ਪਿਆਜ਼ ਘੱਟ ਤੋਂ ਘੱਟ ਪਾਣੇ ਨੇ, ਇਸ ਤੋਂ ਘੱਟ ਨਹੀਂ ਪਾਣਾ। ਠੀਕ ਹੈ ਜੀ। ਮਸਾਲਾ ਵੀ ਸਾਡਾ ਹੋਣਾ ਚਾਹੀਦਾ ਨਾ, ਮਸਾਲੇ ਤੋਂ ਬਿਨਾਂ ਤਾਂ ਸਬਜ਼ੀ ਦਾ ਸਵਾਦ ਹੀ ਨਹੀਂ ਆਉਣਾ। ਲਸਣ ਨੂੰ ਅਸੀਂ ਅੱਛੀ ਤਰ੍ਹਾਂ ਫਰਾਈ ਕਰਾਂਗੇ। ਅੱਗੇ ਕਰੋ ਬੇਟਾ। ਇਹ ਦੇਖੋ, ਸਾਡਾ ਲਸਣ ਅੱਛੀ ਤਰ੍ਹਾਂ ਫਰਾਈ ਹੋ ਰਿਹਾ, ਲਾਲ ਹੋ ਜਾਏਗਾ, ਫਿਰ ਅਸੀਂ ਪਿਆਜ਼ ਪਾਉਣੇ। ਉਧਰ ਸਾਡੇ ਨਾਲ ਆਲੂ ਬੈਂਗਣ ਵੀ ਤਿਆਰ ਹੋਣ ਵਾਲੇ, ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਕਿੰਨੇ ਵਧੀਆ ਬਣ ਗਏ ਨੇ ਆਲੂ ਬੈਂਗਣ ਵੀ। ਜਿਹੜੀ ਸਾਡੀ ਕਸਰ ਰਹਿ ਜਾਏਗੀ ਆਲੂ ਬੈਂਗਣ ਦੀ, ਉਹ ਅਸੀਂ ਜਦੋਂ ਮਸਾਲੇ 'ਚ ਪਾਵਾਂਗੇ ਨਾ, ਤੇ ਉਦੋਂ ਸਾਡੇ ਗਲ ਜਾਣਗੇ। ਠੀਕ ਹੈ ਜੀ। ਹੁਣ ਅਸੀਂ ਪਾ ਦਾਂਗੇ ਪਿਆਜ਼ ਤੇ ਹਰੀ ਮਿਰਚ। ਹਰੀ ਮਿਰਚ ਨੂੰ ਵੀ ਨਾਲ ਹੀ ਮੈਂ ਗ੍ਰਾਈਂਡ ਕਰ ਲਿਆ ਸੀ। ਤੇ ਅਗਰ ਤੁਸੀਂ ਕੱਟ ਕੇ ਪਾਣਾ ਚਾਹੁੰਦੇ ਹੋ ਜਾਂ ਲੰਮੀਆਂ ਲੰਮੀਆਂ ਕੱਟ ਕੇ ਪਾਣਾ ਚਾਹੁੰਦੇ ਹੋ, ਤੁਹਾਡੀ ਮਰਜ਼ੀ ਤੇ ਡਿਪੈਂਡ ਹੈ। ਬਾਕੀ ਮੈਂ ਇਸ ਤਰ੍ਹਾਂ ਪਾਈ ਹਾਂ ਕਿ ਸੇਕ ਬਿਲਕੁਲ ਘੱਟ ਰੱਖਣਾ, ਨਹੀਂ ਤਾਂ ਸੇਕ ਤੁਹਾਡਾ ਮਸਾਲਾ ਜਿਹੜਾ ਸੜਨ ਲੱਗ ਜਾਏਗਾ। ਠੀਕ ਹੈ ਜੀ। ਥੋੜਾ ਜਿਹਾ ਮੈਂ ਤੇਲ ਹੋਰ ਪਾਵਾਂਗੀ, ਮੈਨੂੰ ਘੱਟ ਲੱਗ ਰਿਹਾ ਤੇਲ ਜ਼ਿਆਦਾ।
ਜੀ, ਇਹ ਦੇਖੋ ਜੀ, ਸਾਡੇ ਆਲੂ ਵੀ ਬਹੁਤ ਵਧੀਆ ਫਰਾਈ ਹੋ ਗਏ ਨੇ ਤੇ ਸਾਡੀ ਸਬਜ਼ੀ ਇੱਧਰ ਬਿਲਕੁਲ ਅੱਧੀ ਤੇ ਸਾਡੀ ਰੈਡੀ ਹੋ ਗਈ ਹੈ ਬਿਲਕੁਲ। ਇਹ ਦੇਖੋ ਜੀ, ਆਲੂ ਬਹੁਤ ਵਧੀਆ ਬਣ ਗਏ ਨੇ। ਹੁਣ ਅਸੀਂ ਗੈਸ ਨੂੰ ਬੰਦ ਕਰਨ ਲੱਗੇ ਹਾਂ। ਆਲੂ ਅੱਸੀ ਪਰਸੈਂਟ ਤਕਰੀਬਨ ਗਲ ਗਏ ਨੇ ਸਾਡੇ, ਠੀਕ ਹੈ ਜੀ। ਜਿਹੜੀ ਥੋੜੀ ਬਹੁਤੀ ਕਸਰ ਰਹਿ ਗਈ, ਉਹ ਸਾਡੀ ਮਸਾਲੇ ਦੇ ਵਿੱਚ ਜਦੋਂ ਅਸੀਂ ਸੁੱਟਣਾ ਉਹਦੇ ਚ ਮਸਾਲੇ, ਤੇ ਤਾਂ ਸਾਡੀ ਉਹ ਠੀਕ ਹੋ ਜਾਣਗੇ ਆਲੂ। ਤੇ ਹੁਣ ਅਸੀਂ ਇਸ ਗੈਸ ਬੰਦ ਕਰ ਦਾਂਗੇ, ਕਿਉਂਕਿ ਬੈਂਗਣ ਸਾਡੇ ਆਲਰੇਡੀ ਗਲੇ ਹੋਏ ਨੇ ਤੇ ਅਸੀਂ ਇਹਨੂੰ ਬੰਦ ਕਰਨ ਲੱਗੇ ਗੈਸ ਨੂੰ, ਠੀਕ ਹੈ ਜੀ। ਹਾਂਜੀ, ਸਭ ਤੋਂ ਪਹਿਲੇ ਅਸੀਂ ਹੁਣ ਜਿਹੜੇ ਪਿਆਜ਼ ਨੇ ਉਹਦੇ ਵਿੱਚ ਪਾਵਾਂਗੇ ਆਲੂ ਤੇ ਬੈਂਗਣ, ਠੀਕ ਹੈ ਜੀ, ਕਿਉਂਕਿ ਅਸੀਂ ਸਬਜ਼ੀ ਬਣਾ ਰਹੇ ਹਾਂ ਅਚਾਰੀ, ਠੀਕ ਹੈ ਜੀ। ਆਲੂ ਬੈਂਗਣਾਂ ਦੀ ਸਬਜ਼ੀ ਅਸੀਂ ਅਚਾਰੀ ਬਣਾ ਰਹੇ ਹਾਂ। ਸਭ ਤੋਂ ਪਹਿਲੇ ਇਹ ਦੇਖੋ, ਤੇਲ ਸਮੇਤ ਤੁਸੀਂ ਵਿੱਚ ਪਲਟ ਦੇਣਾ, ਕਿਉਂਕਿ ਮੈਂ ਪਹਿਲੇ ਵੀ ਤੇਲ ਘੱਟ ਪਾਇਆ ਸੀ। ਤੁਹਾਨੂੰ ਮੈਂ ਇਸੇ ਪਿੱਛੇ ਕਿਹਾ ਸੀਗਾ ਕਿ ਘੱਟ ਤੇਲ ਪਾਉਣਾ, ਅਗਰ ਤੁਸੀਂ ਸਬਜ਼ੀ ਬਣਾ ਰਹੇ ਹੋ ਤਾਂ ਤੇਲ ਤੁਸੀਂ ਘੱਟ ਪਾਉਣਾ, ਠੀਕ ਹੈ ਜੀ। ਸਭ ਤੋਂ ਪਹਿਲੇ ਇਹਨੂੰ ਪਲਟ ਲੈਣਾ ਇਸ ਵਿੱਚ ਤੇ ਇਹਨੂੰ ਅੱਛੀ ਤਰ੍ਹਾਂ ਪਿਆਜ਼ਾਂ 'ਚ ਪਹਿਲੇ ਮਿਕਸ ਕਰ ਲੈਣਾ। ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਬਣਦੇ ਨੇ। ਟਮਾਟਰ ਨਹੀਂ ਪੈਣਾ, ਇਹ ਧਿਆਨ ਰੱਖਣਾ, ਟਮਾਟਰ ਨਹੀਂ ਪਾਉਣਾ ਇਹਦੇ 'ਚ, ਠੀਕ ਹੈ, ਕਿਉਂਕਿ ਅਸੀਂ ਅਚਾਰ ਪਾਉਂਦੇ ਹਾਂ ਤੇ ਅਸੀਂ ਟਮਾਟਰ ਥੋੜਾ ਪਾਉਂਦੇ ਹਾਂ, ਅਸੀਂ ਤਾਂ ਮਸਾਲਿਆਂ ਦੇ ਨਾਲ ਹੀ ਬਣਾਉਂਦੇ ਹਾਂ ਅਚਾਰ ਨੂੰ। ਤੇ ਇਹਦੇ ਵਿੱਚ ਵੀ ਅਸੀਂ ਟਮਾਟਰ ਬਿਲਕੁਲ ਨਹੀਂ ਪਾਉਣਾ। ਇਹ ਦੇਖੋ ਜੀ, ਹੁਣ ਮੈਂ ਤੁਹਾਨੂੰ ਮਸਾਲੇ ਦਿਖਾ ਰਹੀ ਹਾਂ ਕਿਹੜੇ ਕਿਹੜੇ ਨੇ ਇਹਦੇ 'ਚ। ਜਿਹੜਾ ਮੈਂ ਮਸਾਲਾ ਹੁਣ ਪੰਚਮ ਮਸਾਲਾ ਮੈਂ ਪੀਸਿਆ ਉਹ ਵਾਲਾ, ਨਮਕ ਹੈ, ਕਾਲੀ ਮਿਰਚ ਹੈ, ਇਹ ਹਿੰਗ ਹੈ, ਇਹ ਗਰਮ ਮਸਾਲਾ ਅੱਗੇ, ਤੇ ਸੁੱਕਾ ਧਨੀਆ, ਹਲਦੀ ਤੇ ਦੇਗੀ ਮਿਰਚ, ਠੀਕ ਹੈ ਜੀ। ਸਭ ਤੋਂ ਪਹਿਲੇ ਮੈਂ ਇਹ ਮਸਾਲੇ ਪਾਵਾਂਗੀ, ਉਸ ਤੋਂ ਬਾਅਦ ਜਿਹੜੇ ਰਹਿ ਗਏ ਨੇ ਮਸਾਲੇ ਉਹ ਅਸੀਂ ਐਂਡ ਤੇ ਪਾਣੇ। ਸਾਰੇ ਮਸਾਲੇ ਅਸੀਂ ਵਿੱਚ ਪਾ ਦੇਣੇ ਨੇ, ਠੀਕ ਹੈ ਜੀ। ਹਲਕੇ ਹਲਕੇ ਸਿਮ ਤੇ ਸੇਕ ਤੇ ਇਹਨੂੰ ਬਣਨ ਦੇਣਾ ਵੈਜੀਟੇਬਲ ਨੂੰ। ਇਹ ਦੇਖੋ ਜੀ, ਕਿੰਨਾ ਹੀ ਵਧੀਆ ਰੰਗਤ ਆ ਗਈ ਹੈ। ਤੁਹਾਨੂੰ ਮੈਂ ਮਿਕਸ ਕਰਕੇ ਦਿਖਾਨੀ ਹਾਂ ਅੱਛੀ ਤਰ੍ਹਾਂ। ਬਹੁਤ ਹੀ ਵਧੀਆ ਸਬਜ਼ੀ ਬਣਦੀ ਹੈ। ਹਾਂਜੀ, ਤੁਸੀਂ ਦੇਖ ਰਹੇ ਹੋ ਨਾ ਕਿ ਬਿਲਕੁਲ ਅਚਾਰ ਵਰਗਾ ਦਿਖਦਾ ਪਿਆ ਨਾ। ਇਹ ਬਿਲਕੁਲ ਅਚਾਰੀ ਵਾਂਗੂ ਬਣਦੇ ਨੇ ਜਿਹੜੇ ਆਲੂ ਬੈਂਗਣ ਨੇ। ਅਸੀਂ ਇਹਨੂੰ ਅਚਾਰੀ ਵਾਂਗੂ ਬਣਾਇਆ, ਬਿਲਕੁਲ ਜਿਵੇਂ ਅਸੀਂ ਅਚਾਰ ਪਾਉਂਦੇ ਹਾਂ। ਇਹ ਦੇਖੋ ਜੀ, ਤੜਕਾ ਲਗਾ ਕੇ ਬਹੁਤ ਹੀ ਟੇਸਟੀ ਤੇ ਬਹੁਤ ਹੀ ਹੈਲਦੀ ਬਣਦੇ ਨੇ। ਇੱਕ ਵਾਰੀ ਤੁਸੀਂ ਰੈਸਪੀ ਨੂੰ ਬਣਾਓਗੇ ਨਾ ਤੇ ਬੱਚੇ ਬਾਰ-ਬਾਰ ਡਿਮਾਂਡ ਕਰਨਗੇ। ਅਜੇ ਤੇ ਅਸੀਂ ਦੋ ਤਿੰਨ ਚੀਜ਼ਾਂ ਹੋਰ ਪਾਉਣੀਆਂ ਨੇ, ਉਹ ਮੈਂ ਤੁਹਾਨੂੰ ਬਾਅਦ ਚ ਦੱਸਦੀ ਹਾਂ, ਕਿਉਂਕਿ ਇਹ ਸਬਜ਼ੀ ਬਣਨ ਤੋਂ ਬਾਅਦ ਹੋਏਗਾ। ਜਿਹੜੇ ਸਾਡੇ ਆਲੂਆਂ ਦੀ ਕਸਰ ਰਹਿ ਗਈ ਸੀ, ਅਸੀਂ ਆਲੂ ਉਬਲੇ ਚੰਗੀ ਤਰ੍ਹਾਂ ਪਹਿਲਾਂ ਗਾਲਾਂਗੇ ਤਾਂ ਕਿ ਸਾਡੇ ਕੱਚੇ ਕੱਚੇ ਨਾ ਰਹਿ ਜਾਣ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਦੋ ਮਿੰਟ ਬਾਅਦ ਮਿਲਦੀ ਹਾਂ ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ।
ਹਾਂਜੀ, ਸਾਡੀ ਸਬਜ਼ੀ ਬਿਲਕੁਲ ਗਲ ਚੁੱਕੀ ਹੈ ਤੇ ਅਸੀਂ ਹੁਣ ਇਹਦੇ ਵਿੱਚ ਕਿਹੜੇ ਕਿਹੜੇ ਮਸਾਲੇ ਪਾਣੇ ਨੇ? ਇੱਕ ਚਾਟ ਮਸਾਲਾ ਪਾਣਾ, ਸਾਂਬਰ ਮਸਾਲਾ ਤੇ ਪਾਓ ਭਾਜੀ ਮਸਾਲਾ। ਇਹ ਤਿੰਨੋਂ ਮਸਾਲੇ ਅਸੀਂ ਇਹਦੇ ਵਿੱਚ ਮਿਕਸ ਕਰਕੇ ਪਾ ਦਾਂਗੇ, ਠੀਕ ਹੈ ਜੀ। ਅੱਛੀ ਤਰ੍ਹਾਂ ਫੈਲਾ ਕੇ ਪਾਣੇ ਨੇ, ਇਸ ਤਰ੍ਹਾਂ ਨਹੀਂ ਸੁੱਟਣੇ, ਕਿਉਂਕਿ ਸਾਡੀ ਸਬਜ਼ੀ ਬਣ ਚੁੱਕੀ ਹੈ। ਜੇ ਅਸੀਂ ਜ਼ਿਆਦਾ ਕੜਛੀਆਂ ਮਾਰਾਂਗੇ ਤਾਂ ਸਾਡੇ ਬਿਲਕੁਲ ਇਸ ਜਿਹੜੀ ਮਸਾਲੇ ਵਾਲੀ ਬਣ ਰਹੀ ਹੈ ਨਾ ਸਾਡੀ ਅਚਾਰੀ, ਤੇ ਉਹ ਸਾਰਾ ਖਰਾਬ ਹੋ ਜਾਏਗਾ, ਠੀਕ ਹੈ ਜੀ। ਹੁਣ ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲੈਣਾ। ਇਹ ਦੇਖੋ ਜੀ, ਸਾਰੇ ਮਸਾਲਿਆਂ ਨੂੰ ਅੱਛੀ ਤਰ੍ਹਾਂ ਮਿਕਸ ਕਰ ਲੈਣਾ। ਇਹਦੇ 'ਚ ਪਾਣੀ ਦੀ ਬਿਲਕੁਲ ਹੀ ਵਰਤੋਂ ਨਹੀਂ ਕਰਨੀ, ਗਲਤੀ ਦੇ ਨਾਲ ਵੀ ਇਹਦੇ 'ਚ ਪਾਣੀ ਨਾ ਪਾਣਾ। ਜੇ ਤੁਸੀਂ ਪਾਣੀ ਪਾਓਗੇ ਨਾ, ਇਹ ਸਬਜ਼ੀ ਇਹੋ ਜਿਹੀ ਸਬਜ਼ੀ ਨਾ ਕਿ ਤੁਸੀਂ ਤਿੰਨ ਚਾਰ ਦਿਨ ਵੀ ਰੱਖ ਲੋਗੇ ਨਾ ਤੇ ਇਹਨੇ ਖਰਾਬ ਨਹੀਂ ਹੋਣਾ। ਬਹੁਤ ਹੀ ਵਧੀਆ ਬਣਦੀ ਹੈ ਸਬਜ਼ੀ ਇਹ। ਇੱਥੇ ਤੁਸੀਂ ਨਮਕ ਚੈੱਕ ਕਰ ਸਕਦੇ ਹੋ, ਅਗਰ ਨਮਕ ਦੀ ਜ਼ਰੂਰਤ ਹੈ ਤਾਂ ਪਾ ਸਕਦੇ ਹੋ। ਇਹ ਦੇਖੋ ਜੀ, ਅਚਾਰੀ ਆਲੂ ਬੈਂਗਣ ਦੀ ਸਬਜ਼ੀ ਹੈ। ਦੇਖੋ ਆਲੂ ਕਿਵੇਂ ਗਲੇ ਹੋਏ ਨੇ, ਬਿਲਕੁਲ ਬਹੁਤ ਹੀ ਵਧੀਆ ਬਣੀ ਹੈ ਤੇ ਬਹੁਤ ਹੀ ਟੇਸਟੀ ਤੇ ਬਹੁਤ ਹੀ ਹੈਲਦੀ। ਮੈਂ ਹੁਣ ਗੈਸ ਕਰਨ ਲੱਗੀ ਹਾਂ ਬੰਦ। ਮੈਂ ਤੁਹਾਨੂੰ ਪਲੇਟ 'ਚ ਪਾ ਕੇ ਦਿਖਾ ਰਹੀ ਹਾਂ ਕਿ ਕਿਵੇਂ ਦੀ ਬਣੀ ਹੈ ਸਬਜ਼ੀ ਇਹ। ਇਹ ਦੇਖੋ ਜੀ, ਲੱਗ ਰਹੇ ਨੇ ਨਾ ਅਚਾਰੀ ਆਲੂ ਬੈਂਗਣ, ਬਿਲਕੁਲ ਲੱਗ ਰਹੇ ਨੇ ਉਸੇ ਤਰ੍ਹਾਂ ਹੀ। ਔਰ ਖਾਣ ਦੇ ਵਿੱਚ ਤਾਂ ਹੋਰ ਵੀ ਟੇਸਟੀ ਬਣਦੇ ਨੇ, ਕਿਉਂਕਿ ਇਹ ਜਦੋਂ ਤੁਸੀਂ ਪੂੜੀ ਦੇ ਨਾਲ, ਪਰੌਂਠੀ ਨਾਲ ਜਾਂ ਚਾਵਲਾਂ ਨਾਲ ਖਾਂਦੇ ਹੋ ਤਾਂ ਬਹੁਤ ਹੀ ਟੇਸਟ ਆਉਂਦਾ ਇਹਦਾ। ਮੇਰੇ ਕੋਲ ਧਨੀਆ ਨਹੀਂ ਸੀ ਹੈਗਾ, ਮੈਂ ਹੁਣ ਤੇ ਪਾ ਰਹੀ ਹਾਂ ਕਸੂਰੀ ਮੇਥੀ, ਠੀਕ ਹੈ ਜੀ। ਤੁਹਾਡੇ ਕੋਲ ਗ੍ਰੀਨ ਵਾਲਾ ਧਨੀਆ, ਹਰਾ ਧਨੀਆ ਹੈਗਾ ਤੇ ਜ਼ਰੂਰ ਪਾਣਾ। ਮੇਰੇ ਕੋਲ ਖਤਮ ਹੋਇਆ ਵੈਸੇ ਇਸ ਵਾਸਤੇ। ਉਸ ਤੋਂ ਬਾਅਦ ਤੁਸੀਂ ਕਸੂਰੀ ਮੇਥੀ ਪਾਣੀ ਹੈ, ਠੀਕ ਹੈ ਜੀ। ਆਪਣੀ ਮਰਜ਼ੀ ਮੁਤਾਬਿਕ ਜਿੰਨੀ ਤੁਸੀਂ ਪਾਣੀ ਹੈ ਪਾ ਸਕਦੇ ਹੋ। ਤੇ ਜਿਹੜੇ ਮੈਂ ਮਸਾਲੇ ਯੂਜ਼ ਕੀਤੇ ਨੇ, ਤੁਸੀਂ ਜ਼ਰੂਰ ਪਾਣੇ ਨੇ ਮਸਾਲੇ। ਮੈਂ ਤੁਹਾਨੂੰ ਪਲੇਟ 'ਚ ਕੱਢ ਕੇ ਦਿਖਾਉਂਦੀ ਹਾਂ ਕਿ ਸਬਜ਼ੀ ਕਿੰਨੀ ਵਧੀਆ ਤੇ ਕਿੰਨੀ ਟੇਸਟੀ ਬਣੀ ਹੈ। ਇਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ, ਬਿਲਕੁਲ ਅਚਾਰੀ ਆਲੂ ਬੈਂਗਣ ਲੱਗ ਰਹੇ ਨੇ ਨਾ। ਦੇਖੋ ਜੀ, ਕਿੰਨੇ ਵਧੀਆ ਬਣੇ ਨੇ ਔਰ ਬਹੁਤ ਹੀ ਮਜ਼ਾ ਆਉਂਦਾ ਇਹਦੇ ਨਾਲ। ਇੱਕ ਵਾਰੀ ਪਰੌਂਠੀ ਨਾਲ ਜਾਂ ਪੂੜੀ ਨਾਲ ਬੱਚਿਆਂ ਨੂੰ ਦਿਓ, ਦੇਖਣਾ ਬਾਰ-ਬਾਰ ਡਿਮਾਂਡ ਕਰਨਗੇ। ਬਹੁਤ ਹੀ ਟੇਸਟੀ ਬਣਦੇ ਨੇ। ਪਰ ਜਿਸ ਵੇ ਨਾਲ ਮੈਂ ਬਣਾਏ ਨੇ, ਸ਼ੁਰੂ ਤੋਂ ਐਂਡ ਤੱਕ ਸੇਮ ਉਸ ਤਰ੍ਹਾਂ ਹੀ ਬਣਾਉਣਾ, ਤੇ ਤਾਂ ਕਿ ਇਹਦੇ 'ਚ ਪਾਣੀ ਦੀ ਬਿਲਕੁਲ ਵੀ ਵਰਤੋਂ ਨਹੀਂ ਕਰਨੀ, ਨਾ ਟਮਾਟਰ ਦੀ, ਨਾ ਦਹੀਂ ਦੀ, ਠੀਕ ਹੈ ਜੀ। ਜਿਸ ਵੇ ਨਾਲ ਮੈਂ ਬਣਾਏ ਨੇ ਸੁੱਕੇ ਸੁੱਕੇ, ਉਸ ਤਰ੍ਹਾਂ ਹੀ ਬਣਾਉਣਾ ਹੈ। ਦੇਖੋ, ਬਿਲਕੁਲ ਵੀ ਤੁਹਾਨੂੰ ਕੜਾਹੀ 'ਚ ਕਿਧਰੇ ਪਾਣੀ ਨਹੀਂ ਨਜ਼ਰ ਆਏਗਾ ਔਰ ਬਹੁਤ ਹੀ ਵਧੀਆ ਤੇ ਬਹੁਤ ਹੀ ਹੈਲਦੀ, ਬਹੁਤ ਟੇਸਟੀ ਬਣੇ ਨੇ। ਠੀਕ ਹੈ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ।